ਪਿੰਡ ਕੋਠਾ ਗੁਰੂ ਕਾ ਜ਼ਿਲ੍ਹਾ ਬਠਿੰਡਾ ਵਿਖੇ ਸਮੂਹ ਸਤਿਕਾਰ ਕਮੇਟੀ ਕੋਠਾ ਗੁਰੂ ਕਾ ਅਤੇ ਨੌਜਵਾਨਾਂ ਵੀਰਾਂ ਵੱਲੋਂ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਨੂੰ ਸਮਰਪਿਤ ਠੰਡੇ ਅਤੇ ਮਿੱਠੇ ਜਲ ਦੀ ਛਬੀਲ ਲਗਾਈ ਗਈ, ਜਿਸ ਵਿੱਚ ਸਾਰੇ ਵੀਰਾਂ ਨੇ ਰਲ ਮਿਲ ਕੇ ਸੇਵਾ ਵਿੱਚ ਹਿੱਸਾ ਪਾ ਕੇ ਸੇਵਾ ਕੀਤੀ।
ਕੇ ਜੋ ਲੰਗਰ ਲਾਇਆ, ਬਹੁਤ ਹੀ ਵਧੀਆ ਮਾਣ ਵਾਲੀ ਗੱਲ ਹੈ ਸਾਡੇ ਵੀਰਾਂ ਲਈ, ਜੋ ਅੱਜ ਸਭ ਨੇ ਲੰਗਰ ਲਾਇਆ ਤੇ ਸੇਵਾ ਨਿਭਾ ਰਹੇ ਆ। ਮੇਰੇ ਵੀਰ ਛੋਟੇ ਵੱਡੇ ਜਿੰਨੇ ਵੀ ਇਕੱਠੇ ਹੋਏ ਆ, ਸਭ ਦਾ ਬਹੁਤ ਧੰਨਵਾਦ ਹੈ। ਜਿਨ੍ਹਾਂ ਨੇ ਸੇਵਾ ਵਿੱਚ ਯੋਗਦਾਨ ਪਾਇਆ, ਜੋ ਤੁਰੇ ਜਾਂਦੇ ਪਾ ਰਹੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ।
ਸਾਈਡ ਤੇ ਹੋ ਜਾ ਕਰੋ, ਆਉਂਦਾ ਹੋਇਆ ਆਉਂਦਾ ਹੋਇਆ। ਠੰਡਾ ਕੋਈ ਨਾ ਕੋਈ ਠੰਡਾ ਮਿੱਠਾ ਜਲ ਛਕ ਕੇ ਬਈ ਗੱਡੀ ਸਾਈਡ ਤੇ ਲਾ ਲਈ, ਗਾਂਹ ਕਰਕੇ ਲਾ ਲਈ ਬਾਈ ਵੀਡੀਓ ਕੋਲੇ ਨਾਲ ਨਾਲ ਮੇਰਾ ਭਰਾ।
ਰੋਕ ਲਾ।
ਠੰਡਾ ਮਿੱਠਾ ਜਲ ਛਕ ਕੇ ਜਾਓ ਜੀ।
ਠੰਡਾ ਮਿੱਠਾ ਜਲ ਛਕ ਕੇ ਜੀ, ਠੰਡਾ ਮਿੱਠਾ ਜਲ ਛਕ ਕੇ ਸੰਗਤ ਦੇ, ਠੰਡਾ ਮਿੱਠਾ ਜਲ ਛਕ ਕੇ, ਠੰਡਾ ਮਿੱਠਾ ਜਲ ਛਕ ਕੇ ਜੀ, ਠੰਡਾ ਮਿੱਠਾ ਜਲ ਛਕ ਕੇ।
ਇਹ ਕੌਣ ਆ ਪਛਾਣੂ, ਕੌਣ ਆ ਇਹ ਬੰਦਾ?
ਡਾਲੇ ਡਾਲੇ ਭਰ ਕੇ ਰੱਖ ਲਿਆ ਕਰੋ ਆਪਣੇ ਸਾਰੇ। ਸੇਵਾ ਤਿਆਰ ਰੱਖਿਆ ਕਰੋ ਸਾਰੇ। ਬੋਲੇ ਸੋਹਣੇ ਹਾਲ। ਸਾਡੇ ਸੇਵਾਦਾਰਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜੇ ਸਵੇਰ ਤੋਂ ਲੈ ਕੇ ਹੁਣ ਤੱਕ ਆਪਣੀਆਂ ਸੇਵਾਵਾਂ ਨਿਭਾ ਰਹੇ ਆ। ਬਾਬਾ ਨਾਨਕ ਇਹਨਾਂ ਨੂੰ ਚੜ੍ਹਦੀ ਕਲਾ ਤਰੱਕੀ ਬਖਸ਼ੇ। ਜਿੰਨਾ ਵੀ ਖਜ਼ਾਨਾ ਚੋਂ ਮਾਇਆ ਭੇਟ ਆ ਰਹੀ ਆ, ਬਾਬਾ ਨਾਨਕ ਉਹ ਖਜ਼ਾਨੇ ਭਰਪੂਰ ਰੱਖੇ। ਠੰਡਾ ਜਲ ਛਕ ਕੇ ਬਾਬਾ ਜੀ।
ਖਜ਼ਾਨੇ ਭਰੇ ਰਹਿਣਾ, waheguru ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ। ਸਾਰੇ ਸੇਵਾਦਾਰ ਵੀਰ ਏਦਾਂ ਹੀ ਸੇਵਾ ਕਰਦੇ ਰਹਿਣਾ। waheguru ਜੀ ਇਹਨਾਂ ਨੂੰ ਸੇਵਾ ਕਰਨ ਦਾ ਬਲ ਬਖਸ਼ਣ ਜੀ। ਠੰਡਾ ਮਿੱਠਾ ਜਲ ਛਕ ਕੇ ਸੰਗਤ ਦੇ, ਠੰਡਾ ਮਿੱਠਾ ਜਲ ਛਕ ਕੇ ਜਾਣਾ ਜੀ। ਆਹ ਗੱਡੀ 'ਚ ਪਾਣੀ ਪਹੁੰਚਦਾ ਕਰੋ ਜੀ। ਆ ਬੱਚਿਆਂ ਨੂੰ ਬੇਨਤੀ ਆ, ਜਿੱਥੇ ਬਰਤਨ ਫੜ ਲਿਆ ਕਰੋ ਨਾਲ ਦੀ ਨਾਲ ਜੀ। ਬੱਚੇ ਸਾਰਿਆਂ ਨੂੰ ਬੇਨਤੀ ਆ, ਗੱਡੀ ਰੋਕ ਕੇ ਜੀ ਸਾਈਡ ਤੇ ਲਾ ਲਿਆ ਕਰੋ। ਸੇਵਾਦਾਰਾਂ ਨੂੰ ਬੇਨਤੀ ਆ ਕਿ ਗੱਡੀ ਸਾਈਡ ਤੇ ਲਾ ਲਿਆ ਕਰੋ, ਮੋਟਰਸਾਈਕਲ ਵੀ ਸਾਈਡ ਤੇ ਲਵਾਇਆ ਕਰੋ। ਧੰਨਵਾਦ ਕਰਦੇ ਆ ਜਿਨ੍ਹਾਂ ਖਜ਼ਾਨੇ 'ਚ ਮਾਇਆ ਆਈ ਆ, ਪਰਮਾਤਮਾ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਮਾਲਕ।
ਸਾਧਨ ਥੋੜੇ ਥੋੜੇ ਅੱਗੇ ਕਰਾ ਲਿਆ ਕਰੋ, ਰਾਹ ਦੇ ਵਿੱਚ ਸਾਧਨ ਨਾ ਰਕਾਇਆ ਕਰੋ। ਸੜਕ ਤੋਂ ਥੱਲੇ ਸਾਧਨ। ਠੰਡਾ ਮਿੱਠਾ ਜਲ ਛਕ ਕੇ waheguru, ਠੰਡਾ ਮਿੱਠਾ ਜਲ ਛਕ ਕੇ।
ਠੰਡਾ ਮਿੱਠਾ ਜਲ ਸਾਰੀਆਂ ਸੰਗਤਾਂ ਨੇ ਛਕ ਕੇ ਜਾਣਾ ਬਾਬਾ ਜੀ, ਠੰਡਾ ਮਿੱਠਾ ਜਲ ਛਕ ਕੇ ਜਾਣਾ ਜੀ। ਸਾਡੇ ਛੋਟੇ ਛੋਟੇ ਸੇਵਾਦਾਰ ਜੋ ਸੇਵਾ ਕਰ ਰਹੇ ਆ, ਬਾਬਾ ਨਾਨਕ ਇਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ।
ਮਿੱਠਾ ਲਾਗੇ ਦੇ ਹੁਕਮ ਅਨੁਸਾਰ ਪਰਮਾਤਮਾ ਦੇ ਭਾਣੇ ਦੇ ਵਿੱਚ ਸਤਿਗੁਰੂ ਜੀ ਬੈਠੇ ਹਨ ਤੇ ਉਸ ਵਕਤ ਹਕੂਮਤ ਦੇ ਨਾਲ ਉਦੋਂ ਵੀ ਜਿਹੜਾ ਹੈ ਆਡਾ ਲਾਇਆ ਹਕੂਮਤ ਨੇ ਇਸ ਪੰਥ ਨੂੰ ਮੁਕਾਉਣ ਵਾਸਤੇ ਬੜੀਆਂ ਚਾਲਾਂ ਚੱਲੀਆਂ, ਪਰ ਇਹ ਪੰਥ ਜਿਹੜਾ ਹੈ ਪਰਮਾਤਮਾ ਅਕਾਲ ਪੁਰਖ ਵੱਲੋਂ ਚੱਲਿਆ।
ਮੋਰਾਂ ਗਿਣੀਆਂ, ਮੋਹਰਾਂ ਖੜੀਆਂ, ਗੱਲਾਂ ਬੜੀਆਂ, ਫੇਰ ਕਿੱਥੇ ਘਰ ਦਰ ਤੱਕਦੇ ਨੇ ਭੱਜ ਮੋੜ ਦਿੰਦੇ ਹੱਕਦਾਰਾਂ ਨੂੰ। ਮੱਤੋਂ ਬਾਗੀ ਸੱਚੇ ਨੇ ਤਾਂ ਹੀ ਰੜਕਦੇ ਨੇ ਸਰਕਾਰਾਂ ਨੂੰ। ਮਰਦਾਂ ਵਾਲੇ ਦੇ ਪੁੱਤਰ ਨੇ ਓ ਜਿਨ੍ਹਾਂ ਸਿਰ ਤੋਂ ਵਾਰੇ ਚਾਰੇ, ਅੱਜ ਦੇਖ ਲੈ ਲੰਗਰ ਲਾਉਂਦੇ, ਬਾਪੂ ਤੇਰੇ ਸਿੰਘ ਬੱਲੇ ਹੱਕਾਂ ਲਈ ਖੰਡੇ ਖੜਕਾਉਂਦੇ।
ਪਾ ਕੇ ਠੰਡਾ ਮਿੱਠਾ ਜਲ ਤਿਆਰ ਕੀਤਾ ਗਿਆ, ਜ਼ਰੂਰ ਛਕ ਕੇ ਜਾਇਆ ਕਰੋ ਮੇਰੇ ਵੀਰੇ। ਠੰਡਾ ਮਿੱਠਾ ਜਲ ਛਕ ਕੇ।
ਇੱਥੇ ਕਰ ਲਓ ਜੀ, ਅੱਗੇ ਅੱਗੇ ਕਰ ਲਓ। ਠੰਡਾ ਮਿੱਠਾ ਜਲ ਛਕ ਕੇ ਸੰਗਤ, ਠੰਡਾ ਮਿੱਠਾ ਜਲ ਛਕ ਕੇ ਜਾਣਾ ਜੀ। ਅੱਗੇ ਸਾਈਡ ਤੇ ਕਰੋ ਜੀ, ਸਾਈਡ ਤੇ ਲਾ ਲਓ ਜੀ। ਅਗਰ ਪਿਆਓ ਕੁਲਦੀਪ, ਕੁਲਦੀਪ ਆ ਗਲਾਸ ਲੈ ਲੈ ਖਾਲੀ। ਠੰਡਾ ਮਿੱਠਾ ਜਲ ਛਕ ਕੇ ਕਰੋ ਵੀਰੇ ਅੱਗੇ ਨੂੰ, ਹੌਲੀ ਹੌਲੀ ਸੰਗਤ, ਹੌਲੀ ਜੀ। ਠੰਡਾ ਮਿੱਠਾ ਜਲ ਛਕ ਕੇ ਜਾਣੇ ਸਾਧ ਸੰਗਤ ਜੀ, ਠੰਡਾ ਮਿੱਠਾ ਠੰਡਾ ਮਿੱਠਾ ਜਲ ਛਕ ਕੇ ਜਾਣਾ ਸੰਗਤ, ਠੰਡਾ ਮਿੱਠਾ ਜਲ ਜੀ। ਸਾਡੇ ਸੇਵਾਦਾਰਾਂ ਵੱਲੋਂ ਜੀ।
ਸਿੰਘ ਨੇ ਫੜ ਕੇ ਜਾਗੋ, ਬੇਅੰਤ ਸਿੰਘ ਨੇ ਫੜ ਕੇ ਜਾਗੋ, ਵਿੱਚ ਪਿਸਟਲ ਦੇ ਬਈ।
ਠੰਡਾ ਮਿੱਠਾ ਜਲ ਛਕ ਕੇ ਆ ਸਾਈਡ ਤੇ ਬਾਪੂ ਜੀ, ਇੱਧਰ ਉਧਰ ਪਾਣੀ ਜਲ ਛਕਾ ਕੇ ਉਧਰ ਤੜੀ ਜ਼ਰੂਰ ਆ ਡਾਲਾ ਭਰ ਕੇ ਉੱਥੋਂ ਆ ਗੱਲ ਭਰ ਕੇ ਗੱਲ ਜਾਂ ਛਾਤੀ ਜੀ ਗੱਡੀ ਮੋਟਰਸਾਈਕਲ ਸਾਈਡ ਤੇ ਲਾਇਆ ਕਰੋ ਸਕਦੇ, ਠੰਡਾ ਮਿੱਠਾ ਜਲ ਛਕ ਕੇ ਜਾਣੇ ਸਾਰਿਆਂ ਨੇ। ਠੰਡਾ ਮਿੱਠਾ ਜਲ ਛਕ ਕੇ ਜਾਣਾ ਸਕਦੇ। ਹੌਲੀ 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 ਸਾਈਡ ਤੇ ਕਰ ਲਾ ਬਾਈ, ਉਧਰ ਸਟਾਪ ਕਰ ਔਰ ਸਾਰੀ।